ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਇਹ ਬੁਢਲਾਡੇ ਵਾਲਾ ਡੌਗ ਆ ਬਈ, ਇਹ ਨਾਮ ਵੀ ਬੁਢਲਾਡਾ ਹੀ ਰੱਖਿਆ ਆਪਾਂ। ਤੇ Treatment ਇਹਦਾ ਸ਼ੁਰੂ ਆ। ਆ ਡਾਕਟਰ ਆ ਬਾਈ, ਹੁਣ ਦੁਪਹਿਰੇ ਲਾਉਣ ਲੱਗੇ ਆ ਇਹਦੇ ਡ੍ਰਿਪ। ਪਹਿਲਾਂ ਸਵੇਰੇ ਵਿਚਾਰਾ ਆਪਦੇ ਕਿਤੇ ਹੋਰ ਆਸੇ ਪਾਸੇ ਪਿੰਡਾਂ 'ਚ ਤੁਰਿਆ ਫਿਰਿਆ ਸੀ। ਉਹ ਮੁੰਡਾ ਹੈ, ਉਹ ਵੀ ਨਾਲ ਡਾਕਟਰ ਹੀ ਹੈ ਜੀ। ਤੇ ਚਲੋ ਸਾਰੇ ਭੈਣ ਭਰਾਵਾਂ ਦੀਆਂ ਹਨਾ ਅਰਦਾਸਾਂ ਦੁਆਵਾਂ ਦਾ ਕਰਕੇ ਇਹ ਬੱਚੇ ਦੀ ਜਾਨ ਬਚ ਗਈ, ਨਹੀਂ ਤਾਂ ਲਗਭਗ ਹੱਥਾਂ 'ਚੋਂ ਨਿਕਲ ਹੀ ਗਿਆ ਸੀ ਆਪਣੇ, ਤੁਹਾਨੂੰ ਪਤਾ ਹੀ ਹੈ ਹਨਾ। ਬਸ ਐਂ ਸਮਝ ਲਓ ਵੀ ਮੌਕਾ ਸਾਂਭ ਗਿਆ ਆਪਾਂ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ, ਵੀਡੀਓ ਸ਼ੇਅਰ ਵੱਧ ਤੋਂ ਵੱਧ ਤੁਸੀਂ ਕਰਿਆ ਕਰੋ। ਤੇ ਬਾਕੀ ਜੋ ਵੀ ਅਪਡੇਟ ਹੈਗੀ ਹੈ ਤੋਂ ਹਨਾ, ਇਹਦੀ ਆਪਾਂ ਟਾਈਮ ਸਿਰ ਦਿੰਦੇ ਰਹਾਂਗੇ। ਖੁਰਕ ਦਾ ਵੀ ਥੋੜਾ ਜਿਹਾ ਮੰਨ ਕੇ ਚੱਲੋ ਵੀ ਘਟ ਗਿਆ, ਦਾ ਫਰਕ ਪੈਣ ਲੱਗ ਗਿਆ, ਤੇ ਤਾਂ ਕਰਕੇ ਅਸੀਂ ਫਿਰ ਇਹਨੂੰ ਉੱਥੇ ਬਾਹਰ ਲਏ ਬੋਤਲ। ਹੁਣ ਘਰੇ ਜਗ੍ਹਾ ਦੀ ਬੜੀ ਦਿੱਕਤ ਆਈ, ਤੁਹਾਨੂੰ ਪਤਾ ਹੀ ਆਪਣੇ, ਤੇ ਇੱਥੇ ਬਾਹਰ ਗਲੀ 'ਚ ਛਾਂ ਹੈਗੀ ਟਾਹਲੀ ਦੀ। ਚਲੋ ਲੋ ਠੀਕ ਹੈ ਜੀ, ਅੱਜ ਤੱਕ ਕੁਛ ਕੱਲ ਨਾਲੋਂ। ਤੇ ਆਹ ਆਪਣਾ ਜੈ ਜੈਂਗੋ ਉਰੇ ਆ, ਇੱਧਰ ਆ ਜਾ, ਇੱਧਰ ਆ ਪੁੱਤ। ਤੇ ਆ ਫਿਰਦੇ ਆ ਸਾਰੇ, ਇੱਥੇ ਬੈਠਾ ਜੀ। ਇੱਥੇ ਨਾ ਟਾਹਲੀ ਦੀ ਅਸਲ ਛਾਂ ਬਹੁਤ ਠੰਡੀ ਹੈ ਜੀ, ਤੇ ਇੱਥੇ ਬੈਠਾ। ਰਾਤ ਅੰਦਰ ਸੀਗਾ, ਹੁਣ ਬਾਹਰ ਕੱਢ ਲਿਆ ਅਸੀਂ। ਬ੍ਰੈਡ ਖਾ ਲਏ ਨੇ, ਦੁੱਧ ਪੀ ਲਿਆ। ਤੇ ਬਾਕੀ ਬੋਤਲ ਦਾ ਮੈਂ ਡਾਕਟਰ ਨਾਲ ਕਰੀ ਗੱਲ, ਉਹ ਕਹਿੰਦਾ ਟੀਕੇ ਤਾਂ ਮੈਂ ਲਾ ਦੂੰਗਾ ਜੀ, ਬੋਤਲ ਨਹੀਂ ਮੇਰੇ ਤੋਂ ਲੱਗਣੀ ਗੀ। ਤੇ ਹੁਣ ਐ ਜੇ ਹੁਣ ਨਹੀਂ ਬੰਨ੍ਹਦੇ ਤਾਂ ਇਹ ਨਾ ਹੀ ਭੱਜ ਲੈਂਦਾ, ਫਿਰ ਤੁਰਨ ਫਿਰਨ ਲੱਗ ਜਾਂਦਾ, ਐ ਸਾਨੂੰ ਵੀ ਦੂਰ ਨਾ ਟੱਪ ਜੇ ਕਿਤੇ, ਮੁੜ ਕੇ ਸਾਨੂੰ ਲੱਭੇ ਨਾ। ਤਾਂ ਕਰਕੇ ਥੋੜ੍ਹਾ ਸੰਗਲੀ ਪਾ ਕੇ ਅਸੀਂ, ਵੈਸੇ ਤਾਂ ਸੰਗਲੀ ਖੁੱਲ੍ਹੀ ਬਹੁਤ ਪਾਈ ਵੀ ਹੈ, ਫੇਰ ਬੰਦਾ ਦਾ ਨਹੀਂ ਧਿਆਨ ਰਹਿੰਦਾ, ਆਸੇ ਪਾਸੇ ਹੋ ਜਾਂਦਾ। ਤੇ ਰਾਤ ਖੁੱਲ੍ਹਾ ਸੀਗਾ, ਸਵੇਰੇ ਜੋ ਗੇਟ ਖੋਲ੍ਹਿਆ ਸਾਢੇ ਤਿੰਨ ਵਜੇ ਚਾਰ ਵਜੇ, ਉਦੋਂ ਇਹ ਬਾਹਰ ਨੂੰ ਤੋਰਾ ਫੇਰਾ ਕਰਾਉਣ ਲਿਆ, ਫਿਰ ਇਹ ਪਰੇ ਨੂੰ ਤੁਰਿਆ ਗਿਆ। ਫਿਰ ਉਹ ਫੜ ਕੇ ਲਿਆਂਦਾ ਮੇਰੇ ਘਰ ਵਾਲੀ ਨੇ। ਜੈਂਗੋ ਪੁੱਤ, ਧਿਆਨ ਰੱਖੀ ਚੰਗਾ ਕਾਕੇ ਦਾ ਆਪਣੇ ਦਾ। ਤੇ ਬਾਕੀ ਖੁਰਕ ਤੋਂ ਵੀ ਇਹਨੂੰ ਆਰਾਮ ਮਿਲ ਰਿਹਾ ਜੀ, ਖੁਰਕ ਤੋਂ ਵੀ ਕੁਛ ਠੀਕ ਆ। ਤੇ ਤੋਰ ਫੇਰ ਕੇ ਮੈਂ ਵੇਖਣਾ ਹੁੰਦਾ, ਤੋਰਾ ਫੇਰਾ ਕਰਾਉਣਾ, ਬਾਕੀ ਹੋ ਜਾਊਗਾ ਠੀਕ ਹੁਣ ਤਾਂ, ਚਲੋ ਕੋਈ ਡਰ ਵਾਲੀ ਗੱਲ ਨਹੀਂ ਰਹੀ ਮੇਰੇ ਹਿਸਾਬ ਨਾਲ ਤਾਂ। ਹਾਂ ਠੀਕ ਆ। ਕਿੱਧਰ ਜਾਣਾ, ਕਿੱਥੇ ਜਾਣਾ? ਬਸ ਉਹਨੂੰ ਨਸ਼ਾ ਨੁਸ਼ਾ ਜਿਹਾ ਮਤਲਬ ਦਾ ਦਵਾਈ ਪਿਆ ਤੇ ਡਿੱਗ ਪੈਂਦਾ, ਬਸ ਐਂ ਤੁਰਿਆ ਫਿਰਦਾ ਤੁਰਿਆ ਫਿਰਦਾ ਤੁਰਿਆ ਫਿਰਦਾ ਜਿੰਨਾ ਚਿਰ। ਕੋਈ ਘਰੇ ਲਿਆਂਦਾ ਤੇ ਆ ਕੂਲਰ ਲੱਗਿਆ ਪਿਆ, ਤੇ ਹਜੇ ਥੋੜਾ ਜਿਹਾ ਇੱਧਰ ਨੂੰ ਪਰੇ ਨੂੰ ਕਰਾਂਗੇ। ਪਰ ਐ ਆ ਵੀ ਗੱਲ ਪਤਾ ਨਹੀਂ ਤਾਂ ਹੁਣ ਨਸ਼ਾ ਬਾਹਲਾ ਹੋਇਆ ਪਿਆ ਵੀ ਰੱਜਿਆ ਪਿਆ, ਹਿਚਕੀ ਲੱਗੀ ਪਈ ਇਹਨੂੰ। ਤੇ ਚਲੋ ਜੇ ਮੈਂ ਕਹਿਣਾ ਵੀ ਅੱਜ ਦੀ ਰਾਤ ਕੱਢ ਗਿਆ ਫਿਰ ਤਾਂ ਇਹਨੂੰ ਨਹੀਂ ਹੁੰਦਾ ਹੀ ਕੁਛ, ਬਾਕੀ ਉਹ ਮਾਲਕ ਦੀ ਮਰਜ਼ੀ ਹੈ ਨਾ, ਨੀਲੀ ਛੱਤ ਵਾਲੇ ਦੀ। ਆ ਦਹੀਂ ਖਵਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਦੋਂ ਇਹਨੇ ਬ੍ਰੈਡ ਖਾ ਲਏ ਰੱਜ ਕੇ ਤੇ ਹੁਣ ਖਾਂਦਾ ਨੀ ਗਾ। ਚੱਲ ਕੋਈ ਨਹੀਂ, ਵੈਸੇ ਤਾਂ ਰਾਤ ਨੂੰ ਧਿਆਨ ਹੀ ਇਹਦਾ, ਪਰ ਐਂ ਆ ਵੀ ਚਲੋ ਰਾਤ ਕੱਢ। ਇੱਥੇ ਹਵਾ ਫੁੱਲ ਆਈ ਜਾਂਦੀ ਆ। ਇੱਧਰ ਮੈਂ ਕੋਈ ਚੀਜ਼ ਕਿਹੜੀ ਚੀਜ਼ ਵਿਖਾਵਾਂ, ਇੱਥੇ ਹਵਾ ਇੱਥੇ ਫੁੱਲ ਆਈ ਜਾਂਦੀ ਜਿੱਥੇ ਮੈਂ ਬੈਠਾ। ਆ ਇੱਧਰ ਨੂੰ ਕਰ ਦਿੰਦੇ ਆ ਥੋੜ੍ਹਾ ਜਿਹਾ। ਆਹ ਦੇਖੋ ਜੀ, ਉਹ ਕੱਪੜਾ ਹਿੱਲੀ ਜਾਂਦਾ ਨਾ, ਇੱਥੇ ਪੂਰੀ ਹਵਾ ਆਈ ਜਾਂਦੀ। ਬਸ ਸਾਡੇ ਘਰੇ ਹੈਗੀ ਜਗ੍ਹਾ ਘੱਟ, ਜਮਾਂ ਹੀ ਥੋੜ੍ਹੀ ਜਗ੍ਹਾ। ਮੰਜੇ ਆ ਦੇਖ ਲਓ ਜੀ ਤੁਸੀਂ, ਮੰਜੇ ਡਹਿੰਦੇ ਆ ਮਸਾਂ। ਇਹ ਹਜੇ ਸੈਟਿੰਗ ਸੂਟਿੰਗ ਕਰਨ ਵਾਲੀ ਪਈ ਤੇ ਮੈਂ ਚਲੋ ਇੱਕ ਵਾਰੀ ਇਹਨੂੰ ਮੈਂ ਖਵਾ ਪਿਆ ਦਈਏ। ਤੇ ਪਰ ਇਹ ਠੰਡੀ ਜਗ੍ਹਾ ਭਾਲਦਾ ਜੀ ਵਿਚਾਰਾ, ਤੇ ਵੀ ਠੰਡੀ ਜਗ੍ਹਾ ਮਿਲ ਜੇ ਮੈਨੂੰ। ਤੇ ਚਲੋ ਪਾਣੀ ਪੂਣੀ ਛਿੜਕ ਦਾਂਗੇ। ਹੁਣ ਦਹੀਂ ਥੋੜ੍ਹੀ ਦਵਾਈ ਪਾ ਤੀ ਮੈਂ, ਪੀਣ ਵਾਲੀ ਦਵਾਈ ਸੀ ਇਹਦੀ। ਤੇ ਦਹੀਂ ਇਹਨੇ ਕਿਰਾਂ ਤਾਂ ਖਾਧੀ ਨਹੀਂ, ਤੇ ਬਾਅਦ ਚ ਵੇਖਦੇ ਹਾਂ। ਬਾਕੀ ਧਿਆਨ ਪੂਰਾ ਹੀ। ਗੱਲ ਇਹ ਆ ਵੀ ਜੇ ਚਲੋ ਰਾਤ ਅੱਜ ਦੀ ਕੱਢ ਗਿਆ ਫਿਰ ਤਾਂ ਇਹਨੂੰ ਹੁੰਦਾ ਨਹੀਂ ਕੁਛ, ਬਾਕੀ ਉਹ ਮਾਲਕ ਦੇ ਹੱਥ ਵੱਸ ਹੈ ਜੋ ਵੀ ਹੈ ਨਾ, ਆਪਣੇ ਹੱਥ 'ਚ ਕੁਛ ਨਹੀਂ। ਆਪਾਂ ਤਾਂ ਆਪਦੇ ਨੂੰ ਪੂਰੀ ਜਿੰਦ ਜਾਨ ਲਾਤੀ ਇਹਨੂੰ ਬਚਾਉਣ 'ਚ। ਤੇ ਬਾਕੀ ਚਲੋ ਮਾਲਕ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪੇ ਵੇਖਣਗੇ ਕਿੰਨੇ ਵਿਚਾਰੇ ਦੇ ਸਵਾਸ ਲਿਖੇ ਸੀ, ਇਹਦੇ ਸਾਹ ਲਿਖੇ ਆ।